ਹਾਂਜੀ, ਕੀ ਹਾਲ ਨੇ ਦੋਸਤੋ? ਅੱਜ ਬੜੇ ਹੀ ਅਹਿਮ ਮੁੱਦੇ ਤੇ ਗੱਲ ਕਰਾਂਗੇ, Depression ਤੇ। ਅੱਜ ਕੱਲ੍ਹ ਕੁੜੀਆਂ ਨੂੰ ਬਹੁਤ ਜ਼ਿਆਦਾ Depression ਹੋ ਰਿਹਾ, ਇਸ ਚੀਜ਼ ਤੇ ਗੱਲ ਕੋਈ ਨਹੀਂ ਕਰ ਰਿਹਾ, ਬਟ ਸਮਾਜ ਵਿੱਚ ਇਹ ਜਿਹੜਾ ਰੋਗ ਆ Depression ਘੁਣ ਵਾਂਗੂ ਖਾ ਰਿਹਾ, ਮੁੰਡਿਆਂ ਨੂੰ ਵੀ ਖਾ ਰਿਹਾ, ਬਟ ਅੱਜ ਆਪਾਂ ਕੁੜੀਆਂ ਬਾਰੇ ਜ਼ਿਆਦਾ ਗੱਲ ਕਰਾਂਗੇ। ਫਿਰ ਹੋਰ ਟੌਪਿਕ ਆਪਾਂ ਮੁੰਡਿਆਂ ਬਾਰੇ ਬਣਾਵਾਂਗੇ ਵੀ ਮੁੰਡੇ ਕਿਉਂ Depression 'ਚ ਜਾ ਰਹੇ ਆ, ਕੀ ਉਹਦੇ ਪਿੱਛੇ ਕੀ ਡੀਪ ਕਾਰਨ ਆ। ਤੇ ਅੱਜ ਆਪਾਂ ਕੁੜੀਆਂ ਬਾਰੇ ਗੱਲ ਕਰਾਂਗੇ ਵੀ ਕੁੜੀਆਂ Depression ਦਾ ਸ਼ਿਕਾਰ ਕਿਉਂ ਹੋ ਰਹੀਆਂ, ਖਾਸ ਕਰਕੇ ਪੰਜਾਬ ਵਿੱਚ। ਤੇ Depression ਦਾ ਪੱਕਾ ਹੱਲ ਮੈਂ ਤੁਹਾਨੂੰ ਦੱਸੂੰਗਾ ਵੀ ਕੋਈ ਵੀ ਕੁੜੀ ਜੇ ਆ ਪੱਕਾ ਹੱਲ ਜੋ ਮੈਂ ਤੁਹਾਨੂੰ ਦੱਸਿਆ, ਇਹ ਜੇ ਤੁਸੀਂ ਅਪਲਾਈ ਕਰ ਲਿਆ, ਅਪਣਾ ਲਿਆ, ਆਪਦੀ ਜ਼ਿੰਦਗੀ 'ਚ ਲਾਈਫ ਸਟਾਈਲ ਬਣਾ ਲਿਆ, ਤੇ ਜ਼ਿੰਦਗੀ 'ਚ ਕੋਈ ਵੀ ਕੁੜੀ ਕਦੇ ਵੀ ਜਿੱਡਾ ਮਰਜ਼ੀ ਵੱਡਾ ਦੁੱਖ ਆ ਜੇ Depression 'ਚ ਨਹੀਂ ਜਾਊਗੀ। ਕਿਉਂਕਿ ਅੱਜ ਕੱਲ੍ਹ ਮਾਡਰਨ ਜ਼ਮਾਨਾ, ਇਸ ਬਾਰੇ ਕੋਈ ਗੱਲਾਂ ਕਰਦਾ ਨਹੀਂ ਗਾ, ਕਹਿ ਦਿੰਦੇ ਯਾਰ ਆਹ Depression ਬੜੀ ਚੀਜ਼ ਆ। ਜੇ ਘਰਦਿਆਂ ਕੋਲੇ ਬੱਚਾ ਗੱਲ ਕਰਦਾ ਵੀ Depression ਹੋ ਗਿਆ, ਘਰ ਦੇ ਕਹਿੰਦੇ ਆ ਉਹ ਯਾਰ ਰੋਟੀ ਪਾਣੀ ਖਾਇਆ ਕਰ ਚੱਜ ਨਾਲ। ਘਰਦਿਆਂ ਨੂੰ ਨਹੀਂ ਪਤਾ ਹੁੰਦਾ Depression ਇੱਕ ਇਹੋ ਜਿਹੀ ਫੇਸ ਆ, ਜਦੋਂ ਬੱਚਾ ਉਸ ਚੀਜ਼ 'ਚੋਂ ਗੁਜ਼ਰਿਆ ਹੁੰਦਾ ਨਾ, ਉਹ ਕਿਸੇ ਨੂੰ ਦੱਸ ਵੀ ਨਹੀਂ ਸਕਦਾ ਵੀ ਉਹ ਕਿਹੋ ਜਿਹੀ ਫੇਸ ਹੁੰਦੀ ਆ। ਉਹਨੂੰ ਸਾਰੇ ਰੰਗ ਫਿੱਕੇ ਲੱਗਣ ਲੱਗ ਜਾਂਦੇ ਆ ਦੁਨੀਆ ਦੇ। ਅਤੇ ਜੇ ਉਹ ਵਿਆਹ ਸ਼ਾਦੀ 'ਤੇ ਵੀ ਜਾਂਦਾ ਤਾਂ ਉਹਨੂੰ ਕੁਛ ਖਾਣਾ ਪੀਣਾ ਪਸੰਦ ਨਹੀਂ ਆਉਂਦਾ, ਹਾਲਾਂਕਿ ਵਿਆਹ ਸ਼ਾਦੀ 'ਤੇ ਲੋਕ ਖੁਸ਼ ਹੁੰਦੇ ਆ ਜਦੋਂ ਫੰਕਸ਼ਨ 'ਤੇ ਜਾਂਦੇ ਆ। ਸੋ ਸਭ ਤੋਂ ਪਹਿਲਾਂ ਜਿੱਦਾਂ ਇੱਕ ਕੁੜੀ ਵਿਆਹੀ ਹੋਈ ਆ ਅਤੇ ਉਹ ਬੜੀ ਹੀ ਕੁੜੀ ਸਮਝਦਾਰ ਆ, ਅਤੇ ਇੱਕ ਪਾਸੇ ਇੱਕ ਕੁੜੀ ਸਮਝਦਾਰ ਹੈਗੀ ਆ, ਉਹ ਵੀ ਕੁੜੀ ਸਮਝਦਾਰ ਆ, ਬਟ ਉਹ ਬੋਲ ਲੈਂਦੀ ਆ, ਉਹ ਛੇਤੀ ਦੱਸ ਦਿੰਦੀ ਆ ਆਪਦੇ ਘਰੇ ਗੱਲਾਂ, ਹੈ ਨਾ। ਉਹਨੂੰ ਚਲੋ ਘਰ ਦੀ ਬਹੁਤ ਜ਼ਿਆਦਾ ਸਪੋਰਟ ਆ, ਉਹਦੇ ਮੰਮੀ ਡੈਡੀ ਬਹੁਤ ਪਿੱਛੇ ਲੱਗਦੇ ਵੀ ਹਾਂ ਹਾਂ ਪੁੱਤ ਤੂੰ ਓਕੇ ਆ, ਚੱਲ ਸਮਾਜ ਤਾਂ ਗੱਲ ਵੱਖਰੀ ਹੈਗੀ, ਅਸੀਂ ਤੇਰੇ ਬਾਰੇ ਸੋਚਣਾ। ਇੱਕ ਪਾਸੇ ਜਿਹੜੀ ਕੁੜੀ ਹੁੰਦੀ ਆ ਉਹ ਆਪਦੇ ਮਾਂ ਪਿਓ ਦੀ ਇੱਜ਼ਤ ਬਾਰੇ, ਭੈਣ ਭਾਈਆਂ ਦੀ ਇੱਜ਼ਤ ਬਾਰੇ, ਹੈ ਨਾ, ਅਤੇ ਸਾਰੇ ਰਿਸ਼ਤੇ ਨਿਭਾਉਂਦੀ ਆ ਵੀ ਕੋਈ ਰਿਸ਼ਤਾ, ਕੋਈ ਰਿਸ਼ਤੇਦਾਰ ਗੁੱਸੇ ਨਾ ਹੋਵੇ, ਹੈ ਨਾ। ਉਹ ਕੁੜੀ ਬਹੁਤ ਜ਼ਿਆਦਾ ਇੱਜ਼ਤ ਮਾਣ ਵਾਲੀ ਹੁੰਦੀ ਆ, ਸਾਰਿਆਂ ਦਾ ਇੱਜ਼ਤ ਮਾਣ ਕਰਦੀ ਆ, ਆਓ ਭਗਤ ਕਰਦੀ ਆ ਜਦੋਂ ਕੋਈ ਘਰੇ ਆਉਂਦਾ। ਜਦੋਂ ਉਹ ਕੁੜੀ ਦਾ ਵਿਆਹ ਹੁੰਦਾ ਅਤੇ ਕਿਤੇ ਨਾ ਕਿਤੇ ਜਾ ਕੇ ਵੀ ਜੇ ਉਹਦਾ ਹਸਬੈਂਡ ਜੇ ਨਸ਼ੇ ਕਰ ਰਿਹਾ, ਹੈ ਨਾ, ਜਾਂ ਉਹ ਗਲਤ ਸੰਗਤ ਵਿੱਚ ਆ ਅਤੇ ਜਾਂ ਉਹ ਆਪਦੀ ਘਰ ਵਾਲੀ ਦੀ ਇੱਜ਼ਤ ਨਹੀਂ ਕਰਦਾ ਜਾਂ ਆਪਦੀ ਘਰ ਵਾਲੀ ਨੂੰ ਬੁਲਾਉਂਦਾ ਨਹੀਂ ਗਾ, ਹੈ ਨਾ। ਕਿਉਂਕਿ ਉਸ ਜਿਹੜੀ ਮੈਂ ਕੁੜੀ ਦੀ ਗੱਲ ਕਰਦਾ, ਜਿਹੜੀ ਕੁੜੀ ਸਮਝਦਾਰ ਆ, ਉਸ ਨੇ ਕਿਸੇ ਨਾਲ ਕੋਈ ਗੱਲ ਨਹੀਂ ਸ਼ੇਅਰ ਕਰਨੀ। ਜੇ ਉਹਦਾ ਘਰ ਵਾਲਾ ਉਹਨੂੰ ਕੁਛ ਕਹੂਗਾ, ਉਹਨੇ ਦਿਲ 'ਚ ਗੱਲ ਰੱਖ ਲੈਣੀ ਹੈ, ਕਿਉਂਕਿ ਉਹਨੇ ਆਪਦੇ ਨਾ ਤਾਂ ਭਰਾਵਾਂ ਨੂੰ, ਨਾ ਆਪਦੀ ਮਾਂ ਨੂੰ ਜਾਂ ਆਪਦੇ ਨਾ ਪਿਓ ਨੂੰ ਦੱਸਣਾ ਵੀ ਉਹ ਟੈਨਸ਼ਨ ਲੈਣਗੇ ਇਸ ਚੀਜ਼ ਬਾਰੇ, ਉਹ ਮੇਰੇ ਬਾਰੇ ਸੋਚਣਗੇ, ਉਹਨਾਂ 'ਤੇ ਕੀ ਬੀਤੂਗੀ ਜੇ ਉਹਨਾਂ ਨੂੰ ਪਤਾ ਲੱਗੂਗਾ ਵੀ ਮੇਰੀ ਕੁੜੀ ਕਿਹੜੇ ਹਾਲਾਤਾਂ 'ਚ ਹੈ। ਇਸ ਕਰਕੇ ਉਹ ਕੁੜੀ ਦੱਸਦੀ ਨਹੀਂ ਗੀ, ਠੀਕ ਹੈ। ਉਹਦੇ ਕਰਕੇ ਉਹ ਕਿਸੇ ਕੋਲ ਗੱਲਾਂ ਸ਼ੇਅਰ ਕਰ ਨਹੀਂ ਸਕਦੀ। ਹੁਣ ਜੇ ਉਹਦਾ ਸੱਸ ਸਹੁਰੇ ਨਾਲ ਉਹਦਾ ਰੌਲਾ ਹੈਗਾ, ਪਰਿਵਾਰ 'ਚ ਹੋਰ ਜੀਆਂ ਨਾਲ ਰੌਲਾ, ਉਹ ਆਪਦੇ ਕਿਹਦੇ ਨਾਲ ਡਿਸਕਸ ਕਰੇ? ਡਿਸਕਸ ਉਹ ਆਪਦੇ ਹਸਬੈਂਡ ਨਾਲ ਕਰੂਗੀ, ਹਸਬੈਂਡ ਵੀ ਜੇ ਉਹਦਾ ਉਹਨੂੰ ਤੰਗ ਕਰ ਰਿਹਾ, ਫਿਰ ਉਹ ਡਿਸਕਸ ਕਿੱਥੇ ਕਰੇ? ਫਿਰ ਉਹਨੂੰ ਐਂਜ਼ਾਈਟੀ ਫੀਲ ਹੋਣ ਲੱਗ ਜਾਂਦੀ ਹੈ, ਫਿਰ ਉਹਦੇ ਮਨ 'ਚ ਵਿਚਾਰ ਚੱਲਣ ਲੱਗ ਜਾਂਦੇ ਆ, ਉਹਨੂੰ ਟੈਨਸ਼ਨ ਵੱਧ ਜਾਂਦੀ ਆ, ਜਿਹਦੇ ਕਰਕੇ ਜਦੋਂ ਗੱਲ ਸ਼ੇਅਰ ਕਰ ਨਹੀਂ ਸਕਦੀ, ਦਿਲ ਵਿੱਚ ਗੱਲਾਂ ਰੱਖ ਲੈਂਦੀ ਹੈ। ਹੌਲੀ ਹੌਲੀ ਉਹ ਕੁੜੀ ਆਪਦੀ ਖੁਸ਼ੀ ਤੋਂ ਵਾਂਝੀ ਹੋਣ ਲੱਗ ਜਾਂਦੀ ਆ। ਮਤਲਬ ਨਿੱਕੇ ਨਿੱਕੇ ਪਲ ਆਏ, ਘਰਾਂ 'ਚ ਫੰਕਸ਼ਨ ਆਏ, ਉਹਦੇ ਮਨ 'ਚ ਟੈਨਸ਼ਨਾਂ ਹੀ ਚੱਲੀ ਜਾਂਦੀਆਂ ਰਹਿੰਦੀਆਂ ਵਾਰ-ਵਾਰ, ਕਿਸੇ ਨਾ ਕਿਸੇ ਗੱਲ ਤੋਂ ਚਿੰਤਾ ਵੀ ਕਦੋਂ ਮੇਰਾ ਘਰ ਵਾਲਾ ਇਸ ਚੀਜ਼ ਨੂੰ ਸਮਝੂਗਾ, ਕਦੋਂ ਮੇਰੀਆਂ ਗੱਲਾਂ ਸਮਝਣ ਲੱਗੂਗਾ ਜਾਂ ਕਦੋਂ ਮੇਰੀ ਆਪਦੇ ਪਰਿਵਾਰ ਵਿੱਚ ਸੱਸ ਸਹੁਰੇ ਨਾਲ ਬਣਨ ਲੱਗੂਗੀ। ਉਹ ਚੀਜ਼ਾਂ ਚੱਲਣ ਲੱਗ ਜਾਂਦੀਆਂ। ਫਿਰ ਕਿਤੇ ਨਾ ਕਿਤੇ ਉਹ ਪਤਾ ਹੀ ਨਹੀਂ ਲੱਗਦਾ ਕਦੋਂ ਉਹ ਕੁੜੀ ਦੀ ਉਮਰ ਲੰਘ ਜਾਂਦੀ ਹੈ ਅਤੇ ਕਦੋਂ ਨਾ ਕਦੋਂ ਉਹ ਜਦੋਂ ਨੈਗੇਟਿਵਿਟੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਜਿਹੜਾ ਆਪਣਾ ਮਨ ਆ, ਇਹਨੂੰ ਆਪਾਂ ਨੂੰ ਵਾਰ-ਵਾਰ ਯਾਦ ਕਰਵਾਉਣਾ ਪੈਣਾ, ਮਤਲਬ ਕਿ ਇਹਨੂੰ ਕੋਈ ਨਾ ਕੋਈ ਪੋਜ਼ੀਟਿਵਿਟੀ ਵਾਲੀਆਂ ਚੀਜ਼ਾਂ ਫੜਾਉਣੀਆਂ ਪੈਣੀਆਂ, ਨਹੀਂ ਇਹਨੇ ਆਪਾਂ ਨੂੰ ਨੈਗੇਟਿਵਿਟੀ ਵੱਲ ਵਾੜ ਦੇਣਾ। ਇਹ ਟ੍ਰੇਨ ਆ। ਪਹਿਲਾਂ ਮਨੁੱਖਤਾ ਵਿੱਚ ਨਵੇਂ ਨਵੇਂ ਮਤਲਬ ਐਕਸਪੈਰੀਮੈਂਟ ਹੋਣ ਲੱਗ ਗਏ। ਜਦੋਂ ਐਕਸਪੈਰੀਮੈਂਟ ਹੋਣ ਲੱਗ ਗਏ, ਉਦੋਂ ਜਿਵੇਂ ਮੋਬਾਇਲ ਆਇਆ, ਮੋਬਾਇਲ ਦੇ ਪੋਜ਼ੀਟਿਵ ਕਾਰਨ ਵੀ ਹੈਗੇ ਆ ਅਤੇ ਨੈਗੇਟਿਵ ਕਾਰਨ ਵੀ ਹੈਗੇ ਆ। ਹੁਣ ਕਈ ਲੋਕ ਇਹ ਤੋਂ ਪੈਸਾ ਵੀ ਬਣਾਉਂਦੇ ਆ ਅਤੇ ਕਈ ਗਲਤ ਚੀਜ਼ਾਂ ਵੀ ਦੇਖਦੇ ਆ, ਗਲਤ ਚੀਜ਼ਾਂ ਪ੍ਰਮੋਟ ਕਰਦੇ ਆ, ਗਲਤ ਕਮੈਂਟ ਕਰਦੇ ਆ, ਹੈ ਨਾ। ਪੰਜਾਬ 'ਚ ਹੀ ਅੱਜ ਕੱਲ੍ਹ ਬਹੁਤ ਭੱਦੀ ਸ਼ਬਦਾਵਲੀ ਵਰਤੀ ਜਾਂਦੀ ਹੈ। ਸਭ ਤੋਂ ਜ਼ਿਆਦਾ ਪੰਜਾਬ 'ਚ ਗੰਦ ਪਿੱਲ ਲੋਕ ਬੋਲਦੇ ਆ ਕਮੈਂਟਾਂ 'ਚ। ਇੱਥੋਂ ਪਤਾ ਲੱਗਦਾ ਪੰਜਾਬ ਦੀ ਐਜੂਕੇਸ਼ਨ ਦਾ, ਪੰਜਾਬ ਦੇ ਮੈਂਟਲ ਲੈਵਲ ਦਾ, ਕਿੱਥੋਂ ਕੁ ਤੱਕ ਯੂਥ ਦਾ ਖੜ੍ਹਾ। ਸੋ ਉਹ ਚੀਜ਼ਾਂ ਕਰਕੇ ਲੋਕ ਨੈਗੇਟਿਵਿਟੀ ਵੱਲ ਵੱਧ ਗਏ। ਜਿਵੇਂ ਜਿਵੇਂ ਨਵੇਂ ਐਕਸਪੈਰੀਮੈਂਟ ਹੋ ਰਹੇ ਆ, ਪੋਜ਼ੀਟਿਵਿਟੀ ਵਧਣੀ ਚਾਹੀਦੀ ਸੀ, ਪਰ ਨੈਗੇਟਿਵ ਪੁਆਇੰਟ ਜ਼ਿਆਦਾ ਲੱਭ ਲਏ ਮਨ ਨੇ। ਜਿੱਦਾਂ ਮੋਬਾਇਲ ਦੇ ਲੱਭੇ, ਸੋਸ਼ਲ ਮੀਡੀਆ ਦੇ ਲੱਭੇ, ਨੈਗੇਟਿਵ ਪੁਆਇੰਟ ਲੱਭ ਲਏ ਨਾ, ਉੱਦਾਂ ਲੋਕ ਨੈਗੇਟਿਵਿਟੀ 'ਚ ਘਿਰ ਗਏ। ਸੋ ਉਹਦੇ ਕਰਕੇ ਮਨ ਟ੍ਰੇਨ ਹੋ ਗਿਆ। ਹੁਣ ਮਨ ਨੂੰ ਕਿਤੇ ਨਾ ਕਿਤੇ ਪੋਜ਼ੀਟਿਵਿਟੀ ਵੱਲ ਲਾਉਣਾ ਪੈਣਾ। ਹੁਣ ਉਹ ਜਿਹੜੀ ਕੁੜੀ ਆ, ਮੈਂ ਤੁਹਾਨੂੰ ਦੱਸਿਆ ਵੀ ਪਹਿਲਾਂ ਵਾਲੇ ਜ਼ਮਾਨੇ 'ਚ ਜੇ ਆਪਾਂ ਗੱਲ ਕਰੀਏ, ਜਿਹੜੀਆਂ ਆਪਣੀਆਂ ਮਾਤਾਵਾਂ, ਆਪਣੀਆਂ ਭੈਣਾਂ, ਬੀਬੀਆਂ, ਪਹਿਲਾਂ ਵਾਲੇ ਟਾਈਮ 'ਚ ਕੀ ਹੁੰਦਾ ਸੀ? ਪਹਿਲਾਂ ਵਾਲੇ ਟਾਈਮਾਂ 'ਚ ਬਿਜ਼ੀ ਬਹੁਤ ਰਹਿੰਦੀਆਂ ਸੀ ਬੀਬੀਆਂ। ਬਿਜ਼ੀ ਰਹਿਣ ਕਰਕੇ ਉਹਨਾਂ ਦਾ ਮਨ ਮਤਲਬ ਟ੍ਰੇਨ ਹੋ ਜਾਂਦਾ ਸੀ ਵੀ ਕੰਮਕਾਰ ਹੀ ਕਰੀ ਜਾਣੇ ਆ, ਕੰਮਕਾਰ ਹੀ ਕਰੀ ਜਾਣੇ ਆ, ਬਾਅਦ 'ਚ ਰਾਤ ਨੂੰ ਆਪਦਾ ਸੌਂ ਜਾਣਾ, ਤੜਕੇ ਫਿਰ ਕੰਮਕਾਰ। ਕਿਉਂਕਿ ਤੜਕੇ 4 ਵਜੇ ਬੀਬੀ ਨੇ ਉੱਠ ਖੜ੍ਹਨਾ, ਮਾਤਾਵਾਂ ਨੇ ਉੱਠ ਖੜ੍ਹਨਾ ਸੀ, ਤੜਕੇ 4 ਵਜੇ ਬੌਂਕਰ ਕੱਢਣ ਲੱਗ ਜਾਣੀ, ਉਦੋਂ ਨੂੰ ਦਿਨ ਚੜ੍ਹ ਜਾਣਾ, ਫਿਰ ਚਾਹ ਚਾਹ ਪਿਆਉਣੀ, ਵੱਡੇ ਵੱਡੇ ਪਰਿਵਾਰ ਹੋਣੇ, ਪਸ਼ੂ ਡੰਗਰ ਸਾਂਭਣਾ। ਹਾਲਾਂਕਿ ਬੰਦੇ ਵਿਹਲੇ ਹੋ ਜਾਂਦੇ ਸੀਗੇ ਆਪਦੇ ਕੰਮਾਂ 'ਚੋਂ, ਪਰ ਲੇਡੀਜ਼ ਨਹੀਂ ਵਿਹਲੀਆਂ ਹੁੰਦੀਆਂ ਸੀਗੀਆਂ। ਸੁਬਾਹ ਦਿਨ ਚੜ੍ਹਨ ਤੋਂ ਪਹਿਲਾਂ ਕੰਮ 'ਤੇ ਲੱਗ ਜਾਂਦੀਆਂ ਸੀ ਅਤੇ ਦਿਨ ਛਿਪਣ ਤੋਂ ਬਾਅਦ ਵੀ ਉਹਨਾਂ ਦਾ ਕੰਮ ਚੱਲਦਾ ਹੀ ਰਹਿੰਦਾ ਸੀਗਾ। ਸੋ ਐਂਜ਼ਾਈਟੀ ਕਿੱਥੋਂ ਆਊਗੀ? ਜਿਹੜਾ ਮਨ ਨੂੰ ਮਤਲਬ ਗੈਪ ਹੀ ਨਹੀਂ ਮਿਲਿਆ ਸੋਚਣ ਦਾ, ਲਗਾਤਾਰ ਕੰਮ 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 ਕੰਮ।
ਤੇ ਉਹਦੇ ਕਰਕੇ ਮਨ ਵਿੱਚ ਨੈਗੇਟਿਵਿਟੀ ਆਉਂਦੀ ਨਹੀਂ ਸੀ। ਤੇ ਕੁਛ ਜਿਹੜੀਆਂ ਪੁਰਾਣੀਆਂ ਬੀਬੀਆਂ ਸੀਗੀਆਂ, ਉਹ ਆਪਣੇ ਧਰਮ ਨਾਲ ਜੁੜੀਆਂ ਹੋਈਆਂ ਸੀ। ਉਹ ਮਤਲਬ ਉੱਦਾਂ ਵੀ ਖੁਸ਼ ਰਹਿੰਦੀਆਂ ਸੀਗੀਆਂ ਤੇ ਉੱਦਾਂ ਵੀ ਉਹ ਪੋਜ਼ੀਟਿਵਿਟੀ ਵਾਲੀਆਂ ਗੱਲਾਂ ਜ਼ਿਆਦਾ ਕਰਦੀਆਂ ਸੀ। ਨਿੱਕਾ ਮੋਟਾ ਫੰਕਸ਼ਨ ਹੋਣਾ, ਘਰਾਂ 'ਚ ਮੰਜੇ ਇਕੱਠੇ ਕਰਨੇ, ਹੈ ਨਾ, ਮਤਲਬ ਕੋਈ ਜ਼ਿਆਦਾ ਇਹ ਨਹੀਂ ਸੀਗਾ, ਖਾਰ ਖੂਰ ਵਾਲਾ ਤਾਂ ਕੰਮ ਹੀ ਨਹੀਂ ਸੀਗਾ, ਜੈਲਸੀ ਤਾਂ ਫੀਲ ਕਰਦੀਆਂ ਹੀ ਨਹੀਂ ਸੀ ਬੁੜੀਆਂ, ਠੀਕ ਆ। ਸੋ ਉਹਦੇ ਕਰਕੇ ਪੋਜ਼ੀਟਿਵਿਟੀ ਬਣੀ ਰਹਿੰਦੀ ਸੀ ਲੇਡੀਜ਼ ਵਿੱਚ ਇੱਕ ਦੂਜੀਆਂ ਨਾਲ। ਅੱਜ ਕੱਲ੍ਹ ਤਾਂ ਬੁੜੀ ਬੁੜੀ ਨੂੰ ਵੇਖ ਕੇ ਨਹੀਂ ਜਰਦੀ, ਹਾਲਾਂਕਿ ਬੰਦੇ ਇਸ ਚੀਜ਼ ਤੋਂ ਥੋੜ੍ਹੇ ਜਿਹੇ ਵੱਖਰੇ ਆ, ਤੇ ਉਹਦੇ ਕਰਕੇ ਨੈਗੇਟਿਵਿਟੀ ਵੱਲ ਜ਼ਿਆਦਾ ਮਨ ਵੱਧ ਗਿਆ। ਸੋ ਜਿਹੜੀ ਲੇਡੀ ਕੰਮ ਕਰਦੀ ਰਹਿੰਦੀ ਆ, ਠੀਕ ਆ, ਤੇ ਜੇ ਹੁਣ ਇੱਥੇ ਤੁਸੀਂ ਕਹੋ ਵੀ ਇੱਕ ਲੇਡੀ ਹੈਗੀ ਜਿਹੜੀ ਕੰਮਕਾਰ ਵੀ ਕਰਦੀ ਆ ਮੇਰੀ ਭੈਣ, ਫਿਰ ਵੀ ਉਹ ਕਿਤੇ ਨਾ ਕਿਤੇ ਉਹ Depression ਦਾ ਸ਼ਿਕਾਰ ਹੋ ਰਹੀ ਆ, ਕਿਉਂਕਿ ਉਹਦਾ ਘਰ ਵਾਲਾ ਨਸ਼ੇ 'ਚ ਵੜਿਆ ਹੋਇਆ ਤੇ ਜਾਂ ਉਹਦਾ ਘਰ ਵਾਲਾ ਉਹਨੂੰ ਪੁੱਛਦਾ ਦੱਸਦਾ ਨਹੀਂ ਗਾ, ਜਾਂ ਗਲਤ ਕੰਮਾਂ 'ਚ ਪਿਆ ਖੜ੍ਹਾ ਉਹਦਾ ਘਰ ਵਾਲਾ। ਹੁਣ ਕਿੱਦਾਂ ਉਹ ਆਪਦੀ ਜ਼ਿੰਦਗੀ ਸੁਧਾਰੇ? ਠੀਕ ਹੈ। ਦੂਜੇ ਆਪਾਂ ਨੰਬਰ 'ਤੇ ਗੱਲ ਕੀਤੀ ਸੀ ਵੀ ਜਿਹੜੀ ਕੁੜੀ ਡਿਵੋਰਸ ਲੈ ਲੈਂਦੀ ਆ, ਹੁਣ ਕਾਰਨ ਤਾਂ ਦੋਨਾਂ ਕੁੜੀਆਂ ਦੇ ਸੇਮ ਹੀ ਹੁੰਦੇ ਆ, ਜਾਂ ਤਾਂ ਉਹਨਾਂ ਦਾ ਘਰ ਵਾਲਾ ਉਹਨਾਂ ਨੂੰ ਬੁਲਾਉਂਦਾ ਨਹੀਂ, ਜਾਂ ਉਹ ਉਹਨਾਂ ਦਾ ਘਰ ਵਾਲਾ ਬਾਹਰ ਕਿਤੇ ਨਾ ਕਿਤੇ ਜਾ ਕੇ ਗੱਲਾਂ ਬਾਤਾਂ ਕਰਦਾ, ਜਾਂ ਉਹਨਾਂ ਦਾ ਘਰ ਵਾਲਾ ਨਸ਼ੇ 'ਚ ਵੜਿਆ ਹੋਇਆ, ਜਾਂ ਫਿਰ ਉਹ ਅੱਕ ਕੇ ਉਹ ਕੁੜੀ ਡਿਵੋਰਸ ਲੈ ਲੈਂਦੀ ਆ। ਹੁਣ ਇਹਨਾਂ ਦੋਨਾਂ ਚੀਜ਼ਾਂ 'ਚ ਕੁੜੀਆਂ ਦਾ ਹੱਲ ਕਿੱਦਾਂ ਕੀਤਾ ਜਾਵੇ, ਕਿੱਦਾਂ ਉਹਨਾਂ ਨੂੰ Depression 'ਚ ਕੱਢਿਆ ਜਾਵੇ? ਦੇਖੋ ਮੇਰੀ ਉਹ ਭੈਣੋ, ਤੁਸੀਂ ਇੱਕ ਗੱਲ ਜ਼ਰੂਰ ਸਮਝਿਓ, ਆਪਦੇ ਵੀਰ ਦੀ ਪੱਲੇ ਬੰਨ੍ਹ ਲਓ ਗੱਲ, ਵੀ ਜੇ ਤਾਂ ਤੁਸੀਂ ਇਸ ਚੀਜ਼ 'ਤੇ ਆਪਦੀ ਸੋਚ ਰੱਖੀ ਹੋਈ ਆ ਵੀ ਮੇਰੇ ਜਵਾਕ ਵੱਡੇ ਹੋ ਜਾਣਗੇ, ਜਾਂ ਮੈਂ ਆਪਦੇ ਜਵਾਕਾਂ ਕਰਕੇ ਜ਼ਿੰਦਗੀ ਕੱਟ ਰਹੀ ਹਾਂ, ਜਾਂ ਸਾਲ 2 ਸਾਲ 3 ਸਾਲਾਂ ਤੱਕ ਮੇਰਾ ਘਰ ਵਾਲਾ ਸੁਧਰ ਜੂਗਾ ਅਤੇ ਫਿਰ ਮੈਂ ਖੁਸ਼ ਰਹਿਣ ਲੱਗ ਪਊਂਗੀ, ਅਤੇ ਇਹ ਤਾਂ ਤੁਹਾਡੇ ਮਨ ਦਾ ਵਹਿਮ ਆ, ਕਿਉਂਕਿ ਕੋਈ ਵੀ ਕਿਸੇ ਵੀ ਇਨਸਾਨ ਦੀ ਜ਼ਿੰਦਗੀ ਪਰਫੈਕਟ ਨਹੀਂ ਗੀ। ਜੇ ਤੁਸੀਂ ਕਹੋ ਵੀ ਕਿਸੇ ਇਨਸਾਨ ਨੂੰ ਉਹਦਾ ਪਰਿਵਾਰ ਚੰਗਾ ਮਿਲ ਜੇ, ਠੀਕ ਆ, ਇੰਨੀ ਕਿਹਦੀ ਕਿਸਮਤ ਚੰਗੀ ਹੋਊਗੀ, ਚੱਲ ਪਰਿਵਾਰ ਚੰਗਾ ਮਿਲ ਗਿਆ, ਠੀਕ ਆ, ਅਗਾਂਹ ਉਹਨੂੰ ਘਰ ਵਾਲੀ ਜਾਂ ਘਰ ਵਾਲਾ ਚੰਗਾ ਮਿਲ ਜੇ, ਚਲੋ ਇਹ ਵੀ ਗੋਡ ਬਲੈਸਿੰਗ ਹੋਊਗੀ। ਅਗਾਂਹ ਉਹਨਾਂ ਦੀ ਇਨਕਮ ਦਾ ਸੋਰਸ ਬੜਾ ਵਧੀਆ ਇੱਕ ਉਹਨਾਂ ਨੂੰ ਮਿਲ ਜੇ, ਠੀਕ ਆ, ਇਹ ਵੀ ਗੋਡ ਬਲੈਸਿੰਗ ਹੋਊਗੀ। ਇਹ ਵੀ ਗੋਡ ਬਲੈਸਿੰਗ ਹੋਊਗੀ ਜੇ ਇੰਨਾ ਕਿਸੇ ਨਾਲ ਹੋ ਜੇ। ਅਗਾਂਹ ਉਹਨਾਂ ਦੇ ਜਵਾਕ ਸਿੱਧੇ ਰਸਤੇ ਲੱਗ ਜਾਣ, ਨੇਕ ਨਿਕਲ ਜਾਣ ਉਹਨਾਂ ਦੇ ਜਵਾਕ, ਇਹ ਵੀ ਬਹੁਤ ਵੱਡੀ ਗੋਡ ਬਲੈਸਿੰਗ ਹੋਊਗੀ, ਹੈਂ। ਉਦੋਂ ਅਗਾਂਹ ਉਹਨਾਂ ਦੇ ਜਵਾਕਾਂ ਦੇ ਰਿਸ਼ਤੇ ਚੰਗੇ ਥਾਂ ਹੋ ਜਾਣ, ਇਹ ਵੀ ਬੜੀ ਚੰਗੀ ਗੋਡ ਬਲੈਸਿੰਗ ਹੋਊਗੀ। ਫਿਰ ਪਰਿਵਾਰ 'ਚ ਕੋਈ ਬਿਮਾਰੀ ਨਾ ਆਵੇ, ਇਹ ਵੀ ਗੋਡ ਬਲੈਸਿੰਗ ਹੋਊਗੀ। ਇੰਨਾ ਕੁਛ ਹੋ ਸਕਦਾ। ਫਿਰ ਹੋਰ ਨਿੱਕੇ ਨਿੱਕੇ ਪੜਾਅ ਲਾ ਕੇ ਚੱਲ ਗਏ ਆਪਾਂ, ਇਹ ਤਾਂ ਮੈਂ ਮੋਟੀਆਂ ਮੋਟੀਆਂ ਚੀਜ਼ਾਂ ਦੱਸੀਆਂ।
ਆਪਾਂ ਇਸ ਦੁਨੀਆ ਤੇ ਕਰਮ ਕੱਟਣ ਆਏ ਆ ਤੇ ਆਪਾਂ ਨੂੰ ਕਰਮ ਭੋਗਣੇ ਹੀ ਪੈਣੇ ਆ। ਇਹ ਮੈਂ ਤੁਹਾਨੂੰ ਤਾਂ ਗੱਲ ਸਮਝਾਈ ਆ ਭੈਣੋ ਵੀ ਜੇ ਤੁਸੀਂ ਸੋਚੋ ਵੀ 6 ਮਹੀਨੇ ਤੱਕ, ਸਾਲ ਤੱਕ ਸਾਰਾ ਕੁਝ ਸੈੱਟ ਹੋ ਜਾਊਗਾ, ਤੇ ਇਹ ਤੁਹਾਡੇ ਮਨ ਦਾ ਵਹਿਮ ਆ। ਕਿਉਂਕਿ ਚਲੋ ਪਰਿਵਾਰ ਤੁਹਾਡਾ ਸੈੱਟ ਹੋ ਗਿਆ, ਹੋਪ ਲਾਉਣੀ ਚਾਹੀਦੀ ਆ, ਇਹ ਸੋਚਣਾ ਚਾਹੀਦਾ ਵੀ ਫਿਊਚਰ ਮੇਰਾ ਬੈਟਰ ਹੋਊਗਾ, ਬਟ ਇਹ ਕਦੇ ਨਹੀਂ ਸੋਚਣਾ ਚਾਹੀਦਾ ਵੀ ਕੱਲ੍ਹ ਬੈਟਰ ਹੋਊਗਾ। ਇਹ ਸੋਚੋ ਵੀ ਅੱਜ ਹੀ ਬੈਟਰ ਆ। ਮੇਰੇ ਮਾਈਂਡ ਨੂੰ ਤੁਸੀਂ ਸਮਝੋ ਮੈਂ ਕੀ ਕਹਿਣਾ ਚਾਹੁੰਦਾ ਤੁਹਾਨੂੰ। ਜੇ ਤੁਸੀਂ ਉਮੀਦ ਲਾ ਕੇ ਬੈਠੋਗੇ ਵੀ ਮੇਰਾ ਪਰਿਵਾਰ, ਮੇਰੇ ਸੱਸ ਸਹੁਰਾ ਮੈਨੂੰ ਬੁਲਾਉਣ ਲੱਗ ਜਾਣ ਤੇ ਸਾਰਾ ਕੁਝ ਸੈੱਟ ਹੋ ਜੇ, ਫਿਰ ਤਾਂ ਤੁਸੀਂ ਬਹੁਤ ਗਲਤ ਸੋਚ ਰੱਖੀ ਆ। ਕਿਉਂਕਿ ਅੱਗੇ ਜਾ ਕੇ ਤੁਹਾਡੇ ਬੱਚੇ ਵਿਗੜ ਗਏ, ਰੱਬ ਨਾ ਕਰੇ ਬੱਚੇ ਵਿਗੜ ਗਏ, ਬੱਚੇ ਗਲਤ ਰਸਤੇ ਤੇ ਜਾ ਰਹੇ ਆ, ਜਾਂ ਕੋਈ ਪਰਿਵਾਰ 'ਚ ਕੋਈ ਨਾ ਕੋਈ ਪ੍ਰੋਬਲਮ ਜਾਂ ਡਿਜ਼ੀਜ਼ ਆ ਗਈ, ਫਿਰ ਤਾਂ ਤੁਸੀਂ Depression 'ਚ ਵੜ ਜਾਓਗੇ। ਕਿਉਂਕਿ ਦੁੱਖ ਸੁੱਖ ਤਾਂ ਜ਼ਿੰਦਗੀ ਦਾ ਪਾਰਟ ਆ, ਇਹ ਤਾਂ ਆਉਂਦਾ ਹੀ ਰਹਿਣਾ। ਜਿਹੜੇ ਐਡੇ ਐਡੇ ਮਹਾਂਪੁਰਸ਼ ਆਏ ਸੀਗੇ, ਰਾਮ ਆਏ ਸੀ, ਧੰਨ ਗੁਰੂ ਨਾਨਕ ਦੇਵ ਜੀ ਆਏ ਸੀ, ਉਹਨਾਂ ਦੀ ਜ਼ਿੰਦਗੀ 'ਚ ਕਿੰਨਾ ਕਸ਼ਟ ਆ। ਕਿਉਂ ਪਰਮਾਤਮਾ ਵਾਰ-ਵਾਰ ਦੁਨੀਆ ਤੇ ਜਨਮ ਲੈਂਦੇ ਆ? ਕਿਉਂਕਿ ਉਹ ਦਿਖਾਉਣਾ ਚਾਹੁੰਦੇ ਆ ਵੀ ਇਹ ਕਰਮ ਭੋਗਣੇ ਹੀ ਪੈਣੇ ਆ, ਕਰਮ ਤੋਂ ਬਿਨਾਂ ਛੁਟਕਾਰਾ ਹੀ ਨਹੀਂ। ਸੋ ਇਹ ਚੀਜ਼ਾਂ ਚੱਲਦੀਆਂ ਹੀ ਰਹਿਣਗੀਆਂ। ਤੁਸੀਂ ਅੱਜ ਹੀ ਸੋਚ ਲਓ ਵੀ ਤੁਹਾਡੀ ਜ਼ਿੰਦਗੀ ਬੈਸਟ ਆ ਜੇ ਪਰਮਾਤਮਾ ਨੇ ਤੁਹਾਨੂੰ ਸਾਹ ਦੇ ਰੱਖੇ ਆ। ਸੋ ਇਸ ਦਾ ਮੈਂ ਪੱਕਾ ਹੱਲ ਤੁਹਾਨੂੰ, ਜਿੰਨੀਆਂ ਵੀ ਮੇਰੀਆਂ ਭੈਣਾਂ ਇਹ ਚੱਕਰਾਂ 'ਚ ਫਸੀਆਂ ਹੋਈਆਂ, ਘਰੇ ਗੱਲਬਾਤ ਨਹੀਂ ਹੁੰਦੀ, ਪਰਿਵਾਰ 'ਚ ਚੱਜ ਨਾਲ ਉਹਨਾਂ ਦੀ ਬਣਦੀ ਨਹੀਂ ਗੀ, ਜਾਂ ਉਹਨਾਂ ਨੂੰ ਉਹਨਾਂ ਦਾ ਘਰ ਵਾਲਾ ਨਹੀਂ ਸਮਝਦਾ, ਜ਼ਿਆਦਾਤਰ Depression ਵਿੱਚ ਵੜਨ ਦਾ ਇੱਕ ਭੈਣ ਦਾ ਕਾਰਨ ਇਹੀ ਹੁੰਦਾ ਵੀ ਉਹਨਾਂ ਦਾ ਘਰ ਵਾਲਾ ਉਹਨਾਂ ਦੀ ਗੱਲ ਨਹੀਂ ਸੁਣਦਾ। ਨਹੀਂ ਜਨਾਨੀ, ਜੇ ਉਹਦਾ ਘਰ ਵਾਲਾ ਚੰਗੀ ਤਰ੍ਹਾਂ ਸੁਣੇ ਉਹਦੀ ਗੱਲ ਬਹਿ ਕੇ, ਠੀਕ ਆ, ਸ਼ਾਮ ਨੂੰ ਥੱਕਿਆ ਟੁੱਟਿਆ ਆਉਂਦਾ ਕੰਮ ਤੋਂ, ਉਹਦੀ ਚੱਜ ਨਾਲ ਗੱਲ ਸੁਣ ਲੇ, ਤਾਂ ਕੁੜੀ ਦਾ ਮਿੰਟੋ ਮਿੰਟ Depression ਦੂਰ ਹੋ ਜਾਂਦਾ। ਇਹ ਜ਼ਿਆਦਾਤਰ ਘਰ ਵਾਲਿਆਂ ਕਰਕੇ ਹੁੰਦਾ ਜਿਹੜੀ ਕੁੜੀ Depression 'ਚ ਵੜਦੀ ਆ। ਜੇ ਉਹਦੀ ਪਰਿਵਾਰ 'ਚ ਨਾ ਵੀ ਬਣੇ ਨਾ ਸੱਸ ਸਹੁਰੇ ਨਾਲ, ਜੇ ਉਹਦਾ ਘਰ ਵਾਲਾ ਉਹਦੇ ਨਾਲ ਚੱਜ ਨਾਲ ਬਣਾ ਕੇ ਰੱਖਦਾ, ਉਹ ਕੁੜੀ ਹਮੇਸ਼ਾ ਖੁਸ਼ ਰਹਿੰਦੀ ਆ, ਕਦੇ ਵੀ Depression 'ਚ ਨਹੀਂ ਵੜੂਗੀ। ਤੇ ਜਿਹੜੀਆਂ ਮੇਰੀਆਂ ਭੈਣਾਂ ਹਜੇ Depression ਵਿੱਚ ਹੈ ਨਹੀਂ ਗੀਆਂ, ਜੇ ਨੈਗੇਟਿਵ ਸੋਚਦੀਆਂ, ਨੈਗੇਟਿਵਿਟੀ ਵੱਲ ਵੱਧਦੀਆਂ ਜਾ ਰਹੀਆਂ, ਉਹ Depression 'ਚ ਵੜ ਸਕਦੀਆਂ। ਸੋ ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਓ, ਕਿਉਂਕਿ Depression ਵਿੱਚ ਵੜਿਆ ਬੰਦਾ ਛੇਤੀ ਨਿਕਲ ਨਹੀਂ ਸਕਦਾ, ਕਿਉਂਕਿ ਉਹਦਾ ਬਲੀਵ ਸਿਸਟਮ ਬਹੁਤ ਤਗੜਾ ਬਣ ਜਾਂਦਾ। ਫਿਰ ਪਰਮਾਤਮਾ ਵੱਲੋਂ ਗੋਡ ਬਲੈਸਿੰਗ ਹੋਊਗੀ ਤੁਹਾਡੇ ਕੋਈ ਚੰਗੇ ਕਰਮਾਂ ਕਰਕੇ ਜਾਂ ਕੋਈ ਚੰਗਾ ਇਨਸਾਨ ਮਿਲ ਗਿਆ, ਡੇਲੀ ਰੂਟੀਨ ਫੋਲੋ ਕਰਨਾ ਪੈਣਾ ਪੋਜ਼ਿਟਿਵਿਟੀ ਦਾ, ਫਿਰ ਕਿਤੇ ਆ ਕੇ Depression ਚੋਂ ਨਿਕਲਿਆ ਜਾਂਦਾ। ਨਹੀਂ ਦਵਾਈਆਂ ਚੱਲ ਪੈਂਦੀਆਂ, ਦਵਾਈਆਂ ਛੁੱਟਦੀਆਂ ਨਹੀਂ ਫਿਰ। ਸੋ ਇਹਦਾ ਮੈਂ ਪੱਕਾ ਹੱਲ ਤੁਹਾਨੂੰ ਦੱਸਦਾ ਭੈਣੋ ਮੇਰੀਓ। ਤੁਸੀਂ ਪ੍ਰੇਮ ਪਿਆਰ ਪਾਉਣਾ ਪਰਮਾਤਮਾ ਨਾਲ, ਵਾਹਿਗੁਰੂ ਜੀ ਨਾਲ ਪ੍ਰੇਮ ਪਿਆਰ ਪਾਉਣਾ ਤੁਸੀਂ। ਜੇ ਤੁਸੀਂ ਕਹੋ ਵੀ ਪਾਠ ਕਰਦੀਆਂ, ਪਾਠ ਨੂੰ ਤੁਸੀਂ ਇੱਕ ਪਾਸੇ ਇੱਕ ਵਾਰੀ ਛੱਡ ਦਿਓ। ਪਾਠ ਭੈਣੋ ਮੇਰੀਓ, ਇਹ ਆਪਣੇ ਚਲੋ ਮੈਂ ਸਿੱਖ ਧਰਮ ਤੋਂ, ਮੈਂ ਵੀ ਸਿੱਖ ਧਰਮ ਤੋਂ ਹੀ ਬਿਲੋਂਗ ਕਰਦਾ, ਪਰ ਪਾਠ ਚੁਪਹਿਰਾ ਕੱਟਣਾ ਇਹ ਬਹੁਤੀ ਕੋਈ ਵੱਡੀ ਗੱਲ ਨਹੀਂ ਗੀ। ਮੈਂ ਮੰਨਦਾ ਵੀ ਮਹਾਂਪੁਰਸ਼ਾਂ ਦੀਆਂ ਆਪਣੀਆਂ ਬਾਣੀਆਂ, ਪਰ ਇੱਕ ਗੱਲ ਨੂੰ ਜ਼ਰੂਰ ਸਮਝਿਓ, ਕੰਟਰੋਵਰਸ਼ੀਅਲ ਟੌਪਿਕ ਆ।
ਇੱਕ ਗੱਲ ਨੂੰ ਜ਼ਰੂਰ ਸਮਝਿਓ ਵੀ ਜਿਹੜਾ ਪਾਠ ਆ, ਭਾਵੇਂ ਧੰਨ ਗੁਰੂ ਨਾਨਕ ਦੇਵ ਜੀ ਦੀ ਬਾਣੀ ਆ, ਆਪਣੇ 6 ਗੁਰੂਆਂ ਦੀ ਬਾਣੀ ਆ, ਚਾਹੇ ਫਕੀਰਾਂ ਦੀ ਬਾਣੀ ਆ, ਉਹਨਾਂ ਨੂੰ ਪੜ੍ਹਨ ਲਈ, ਉਹਨਾਂ ਨੂੰ ਸਮਝਣ ਲਈ ਪਰਮਾਤਮਾ ਨਾਲ ਪ੍ਰੀਤ ਜ਼ਰੂਰੀ ਆ। ਕਿਉਂਕਿ ਜੋ ਉਹਦੇ ਵਿੱਚ ਲਿਖਿਆ, ਜਪਜੀ ਸਾਹਿਬ ਵਿੱਚ ਜੋ ਕੁਛ ਲਿਖਿਆ, ਪਰਮਾਤਮਾ ਦੀ ਉਸਤਤ ਕੀਤੀ ਹੋਈ ਆ ਜਾਂ ਉਹਨਾਂ ਦੇ ਗੁਣ ਗਾਏ ਹੋਏ ਆ, ਕਾਮ ਕ੍ਰੋਧ ਬਾਰੇ ਲਿਖਿਆ ਹੋਇਆ, ਉਸ ਚੀਜ਼ ਨੂੰ ਸਮਝਣਾ ਉਹ ਮੈਂਟਲ ਲੈਵਲ ਚਾਹੀਦਾ। ਉਹ ਇੱਕ ਸਾਧੂ ਦਾ, ਇੱਕ ਸੰਤ ਦਾ ਮੈਂਟਲ ਲੈਵਲ ਹੋਊਗਾ ਤਾਂ ਉਸ ਚੀਜ਼ ਨੂੰ ਆਪਾਂ ਪਾਠ ਨੂੰ ਸਮਝ ਸਕਦੇ ਹਾਂ। ਪਾਠ ਇਹ ਤਾਂ ਬਣਾਏ ਗਏ ਆ, ਇਹ ਗੁਰੂਆਂ ਦੀਆਂ ਜੀਵਨੀਆਂ ਵੀ ਆਪਾਂ ਉਹਨਾਂ ਨੂੰ ਪੜ੍ਹ ਕੇ ਆਪਣਾ ਜੀਵਨ ਬਿਹਤਰ ਕਰੀਏ। ਪਰ ਉਹਨਾਂ ਨੂੰ ਡੇਲੀ ਤੋਤੇ ਵਾਂਗੂ ਬੋਲ ਕੇ ਜੇ ਆਪਾਂ ਸਮਝ ਨਹੀਂ ਰਹੇ, ਉਹਨਾਂ ਦਾ ਕੋਈ ਫਾਇਦਾ ਨਹੀਂ ਗਾ। ਤੁਸੀਂ ਇੱਕ ਵਾਰੀ ਪਾਠ ਪਾਸੇ ਰੱਖ ਦਿਓ। ਪਾਠ ਉਹੀ ਇਨਸਾਨ ਪੜ੍ਹੂ ਜਿਨ੍ਹਾਂ ਦਾ ਮੈਂਟਲ ਲੈਵਲ ਉਸ ਲੈਵਲ ਦਾ ਵੀ ਉਹ ਪਰਮਾਤਮਾ ਨਾਲ ਪਿਆਰ ਤੇ ਪ੍ਰੀਤ ਹੈਗੀ ਆ ਉਹਨਾਂ ਦੀ, ਤਾਂ ਉਹ ਅੱਗੇ ਜਾ ਕੇ ਪਰਮਾਤਮਾ ਦਾ ਜੀਵਨ ਪੜ੍ਹ ਸਕਦੇ ਵੀ ਉਹਨਾਂ ਨੇ ਆਪਦੇ ਜੀਵਨ ਵਿੱਚ ਕੀ ਕੀਤਾ, ਕੀ ਕੀ ਉਹਨਾਂ ਨੂੰ ਕਸ਼ਟ ਆਏ। ਤੁਸੀਂ ਉਹ ਮਤਲਬ ਪਾਠ ਕਰ ਰਹੇ ਹੋ, ਪਰ ਪਾਠ ਦੀ ਤੁਹਾਨੂੰ ਸਮਝ ਤਾਂ ਨਹੀਂ ਆ ਰਹੀ ਕਿਉਂਕਿ ਪਰਮਾਤਮਾ ਨਾਲ ਪ੍ਰੇਮ ਨਹੀਂ ਤੁਹਾਡਾ। ਆ ਗਈ ਨਾ ਗੱਲ ਸਮਝ? ਪਾਠ ਨਹੀਂ ਕਰਨੇ, ਚੁਪਹਿਰਾ ਨਹੀਂ ਕੱਟਣਾ। ਸਭ ਤੋਂ ਪਹਿਲਾਂ ਮੇਰੀ ਗੱਲ ਸੁਣੋ, ਸਿੱਖ ਧਰਮ ਵਿੱਚ ਸਭ ਤੋਂ ਜ਼ਿਆਦਾ ਨਾਮ ਦੀ ਗੱਲ ਕੀਤੀ ਗਈ ਹੈ, ਨਾਮ ਨਾਲ ਪ੍ਰੀਤ। ਠੀਕ ਆ, ਨਾਮ ਨਾਲ ਪ੍ਰੀਤ ਕਿੱਦਾਂ ਪਾਈ ਜਾਵੇ? ਇੱਕ ਯੂਨੀਵਰਸ ਦਾ ਸਾਊਂਡ ਆ ਜੋ ਹਰ ਪਲ ਆਪਣੇ ਕੰਨਾਂ ਵਿੱਚ ਵੱਜਦਾ ਰਹਿੰਦਾ, ਠੀਕ ਆ। ਉਸ ਸਾਊਂਡ ਨੂੰ ਆਪਾਂ ਜਾਗਰੂਕ ਕਰਨਾ, ਜਾਗਰੂਕ ਹੁੰਦਾ ਬਟ ਕੰਨਾਂ ਦੀ ਇੱਕ ਪਾਵਰ ਬਣ ਜਾਂਦੀ ਹੈ ਜਦੋਂ ਆਪਾਂ ਜਾਪ ਕਰਦੇ ਰਹਿੰਦੇ ਹਾਂ, ਉਹ ਫਿਰ ਆਪਾਂ ਨੂੰ ਸੁਣਾਈ ਦੇਣ ਲੱਗ ਜਾਂਦਾ। ਉਸ ਦੀ ਆਵਾਜ਼ ਮੈਂ ਤੁਹਾਨੂੰ ਦੱਸੂਗਾ ਹੌਲੀ ਹੌਲੀ ਅਗਲੀਆਂ ਵੀਡੀਓ 'ਚ ਕਿੱਦਾਂ ਦੀ ਹੁੰਦੀ ਆ, ਆਪਾਂ ਐਕਸਪੀਰੀਅੰਸ ਸਾਂਝੇ ਕਰਾਂਗੇ ਤਾਂ ਜੋ ਤੁਹਾਡਾ ਪ੍ਰੇਮ ਪਿਆਰ ਬਣੇ ਜਾਪ ਨਾਲ। ਤੁਸੀਂ ਵਾਹਿਗੁਰੂ ਜੀ ਦਾ ਗੁਰਮੰਤਰ ਜਪਣਾ। ਜਪਣਾ ਕਿੱਦਾਂ? ਸਭ ਤੋਂ ਪਹਿਲਾਂ ਤਾਂ ਅੱਖਾਂ ਬੰਦ ਕਰਨੀਆਂ। ਅੱਖਾਂ ਬੰਦ ਕਰਕੇ ਸੰਸਾਰ ਤੋਂ ਥੋੜ੍ਹਾ ਟਾਈਮ ਚੁੱਪੀ ਸਾਧਣੀ ਆ। ਚੁੱਪ ਕਰਕੇ ਅੱਖਾਂ ਬੰਦ ਕਰਕੇ ਤੇ ਆਪਦੇ ਜਿੱਦਾਂ ਤੁਸੀਂ ਇੱਕ ਸਮਾਧੀ ਲਾਉਣੀ ਆ। ਸਮਾਧੀ ਦਾ ਮਤਲਬ ਤੁਸੀਂ ਕੋਈ ਦੇਸੀ ਬੋਰੀ ਵਿਛਾ ਸਕਦੇ ਹੋ, ਕੋਈ ਵੀ ਤੁਸੀਂ ਮਤਲਬ ਸਿੱਧਾ ਫਰਸ਼ 'ਤੇ ਨਹੀਂ ਬੈਠਣਾ, ਥੱਲੇ ਕੋਈ ਕੱਪੜਾ ਵਿਛਾ ਕੇ, ਬੋਰੀ ਹੋ ਜੇ ਚਾਹੇ ਕੋਈ ਗਦੈਲਾ ਹੋਵੇ, ਉਸ 'ਤੇ ਬੈਠਣਾ, ਪੈਰ ਧੋ ਕੇ ਹੱਥ ਸੁੱਚੇ ਕਰਕੇ, ਠੀਕ ਆ। ਇੱਕ ਜਗ੍ਹਾ 'ਤੇ ਹੀ ਬੈਠਣਾ, ਹਰ ਰੋਜ਼ ਇੱਕ ਜਗ੍ਹਾ 'ਤੇ ਹੀ ਬੈਠਣਾ, ਉਹੀ ਜਗ੍ਹਾ ਤੁਹਾਡੀ ਪੱਕਾ ਰੂਟੀਨ ਹੋਣਾ ਚਾਹੀਦਾ। ਉੱਥੇ ਬੈਠ ਕੇ ਤੁਸੀਂ ਨਾਮ ਜਪ ਸਟਾਰਟ ਕਰਨਾ। ਨਾਮ ਜਪ ਤੁਸੀਂ ਉੱਚੀ ਉੱਚੀ ਬੋਲ ਕੇ ਸਟਾਰਟ ਕਰਨਾ ਸੁਬਾਹ ਤੇ ਸ਼ਾਮ ਨੂੰ। ਕਿੱਦਾਂ ਸਟਾਰਟ ਕਰਨਾ? ਵਾਹਿਗੁਰੂ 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 ਵਾਹਿਗੁਰੂ। ਸੌਰੀ, ਮੇਰੇ ਆਹ ਉੱਪਰ ਕੋਈ ਕੱਪੜਾ ਨਹੀਂ ਲਿਆ ਹੋਇਆ, ਕੰਟਰੋਵਰਸ਼ੀਅਲ ਟੌਪਿਕ ਨਾ ਬਣ ਜੇ। ਮੈਂ ਤੁਹਾਨੂੰ ਸਮਝਾਉਣ ਲਈ ਦੱਸ ਰਿਹਾ ਵੀ ਕਿੱਦਾਂ ਤੁਸੀਂ ਸਿਮਰਨ ਜਪਣਾ ਪਰਮਾਤਮਾ ਦਾ। ਇਸ ਸਿਮਰਨ ਨੂੰ ਤੁਸੀਂ ਡੇਲੀ ਸਟਾਰਟਿੰਗ ਤੋਂ ਤੁਸੀਂ 15 ਮਿੰਟ, ਫਿਰ 20 ਮਿੰਟ, 25 ਮਿੰਟ, 30 ਮਿੰਟ, ਘੰਟਿਆਂ ਤੇ ਲੈ ਕੇ ਜਾਣਾ ਤੁਸੀਂ। 1 ਘੰਟਾ ਸੁਬਾਹ ਤੇ 1 ਘੰਟਾ ਸ਼ਾਮ ਨੂੰ। ਤੁਸੀਂ 6 ਮਹੀਨੇ 'ਚ, ਹੋ ਸਕਦਾ ਆਉਣ ਵਾਲੇ ਟਾਈਮ 'ਚ ਤੁਸੀਂ 2-3 ਸਾਲਾਂ 'ਚ ਪਰਮਾਤਮਾ ਦੀ ਪ੍ਰਾਪਤੀ ਕਰ ਲਓ। ਜਿਸ ਪਰਮਾਤਮਾ ਨੂੰ ਤੁਸੀਂ ਮੰਨਦੇ ਹੋ, ਧੰਨ ਗੁਰੂ ਨਾਨਕ ਦੇਵ ਜੀ ਨੂੰ, ਜਿਸ ਦੇ ਵੀ ਤੁਸੀਂ ਦਰਸ਼ਨ ਕਰਨਾ ਚਾਹੁੰਦੇ ਹੋ, ਤੁਹਾਨੂੰ ਦਰਸ਼ਨ ਵੀ ਹੋ ਜਾਣਗੇ। ਪਰ ਉਹ ਅੱਗੇ ਅਗਲਾ ਸਮਾਂ, ਉਹ ਕਿੰਨੀ ਤੁਹਾਡੀ ਪਰਮਾਤਮਾ ਨਾਲ ਪ੍ਰੇਮ ਪਿਆਰ ਹੈਗਾ, ਉਨੀ ਜਲਦੀ ਤੁਸੀਂ ਚੱਕਰਾਂ ਤੋਂ ਉੱਠੋਗੇ, ਉਨੀ ਜਲਦੀ ਤੁਹਾਡੇ ਘਰ ਚੋਂ ਕਲੇਸ਼ ਖਤਮ ਹੋਊਗਾ, ਉਨੀ ਜਲਦੀ ਤੁਹਾਡੀ ਨੈਗੇਟਿਵਿਟੀ ਦੂਰ ਹੋਊਗੀ। ਜਦੋਂ ਤੁਹਾਡਾ ਹੌਲੀ ਹੌਲੀ ਐਕਸਪੀਰੀਅੰਸ ਬਣਦਾ ਗਿਆ, ਤੁਹਾਨੂੰ ਬੜੇ ਐਕਸਪੀਰੀਅੰਸ ਆਪਾਂ ਸਾਂਝੇ ਕਰਾਂਗੇ ਤੁਹਾਡੇ ਨਾਲ, ਤੇ ਤੁਹਾਨੂੰ ਅੱਖਾਂ ਮੀਚ ਕੇ ਤੁਹਾਨੂੰ ਪਤਾ ਲੱਗੂਗਾ ਵੀ ਕਾਲਾ ਕਾਲਾ ਹਨੇਰਾ ਆਸੇ ਪਾਸਿਓਂ ਜਾ ਰਿਹਾ ਬੱਦਲਾਂ ਦੇ ਰੂਪ 'ਚ, ਨੈਗੇਟਿਵਿਟੀ ਘਰ ਦੀ ਦੂਰ ਜਾ ਰਹੀ ਹੈ ਤੁਹਾਡੇ ਘਰ 'ਚ। ਜਿਹੜੀ ਨੈਗੇਟਿਵਿਟੀ ਤੁਸੀਂ ਆਪਦੇ ਸ਼ਬਦਾਂ ਦੁਆਰਾ ਲੋਕਾਂ ਦੀਆਂ ਟੈਨਸ਼ਨਾਂ ਚੱਕ ਚੱਕ ਕੇ ਸਿਰ ਤੇ ਭਾਰ ਰੱਖਿਆ ਨਾ ਨੈਗੇਟਿਵਿਟੀ ਦਾ, ਉਹ ਨੈਗੇਟਿਵਿਟੀ ਤੁਹਾਨੂੰ ਜਾਂਦੀ ਦਿਸੂਗੀ। ਜਿੱਦਾਂ ਮੈਂ ਤੁਹਾਨੂੰ ਦੱਸਿਆ, ਉਹ ਸੁਬਾਹ ਸ਼ਾਮ ਤੁਸੀਂ ਨਾਮ ਜਪਣਾ, ਪਾਠ ਨੂੰ ਛੱਡ ਦਿਓ। ਪਾਠ ਉਹੀ ਇਨਸਾਨ ਕਰੇ ਜਿਸ ਦੀ ਪਰਮਾਤਮਾ ਨਾਲ ਪ੍ਰੀਤ ਆ, ਜਿਹਨੂੰ ਨਾਮ ਜਪਦੇ ਨੂੰ ਕਾਫੀ ਟਾਈਮ ਹੋ ਗਿਆ। ਜਦੋਂ ਤੁਸੀਂ ਨਾਮ ਜਪਣ ਲੱਗ ਪਏ, ਨਾਮ ਜਪਣ ਨਾਲ ਤੁਹਾਡੀ ਪ੍ਰੀਤ ਵੱਧ ਗਈ, ਤੁਹਾਨੂੰ ਆਪ ਪਤਾ ਲੱਗ ਜਾਊਗਾ ਵੀ ਦੁਨੀਆ, ਤੁਹਾਨੂੰ ਇਹ ਲੱਗੂਗਾ ਵੀ ਪਰਮਾਤਮਾ ਮੇਰੇ ਨਾਲ ਆ, ਮੈਂ ਜ਼ਿੰਦਗੀ 'ਚ ਕੁਛ ਵੀ ਪ੍ਰਾਪਤ ਕਰ ਸਕਦਾ, ਤੇ ਸਾਰੇ ਰਿਸ਼ਤੇ ਪਰਮਾਤਮਾ ਤੁਹਾਡੇ ਵਧੀਆ ਕਰ ਦੂਗਾ। ਇੱਕ ਤਰੀਕਾ ਹੀ ਆ ਭੈਣੋ ਮੇਰੀਓ Depression ਚੋਂ ਨਿਕਲਣ ਦਾ ਤੇ ਹਮੇਸ਼ਾ ਜ਼ਿੰਦਗੀ ਖੁਸ਼ਹਾਲ ਬਿਤਾਉਣ ਦਾ, ਵਾਹਿਗੁਰੂ ਜੀ ਦਾ ਗੁਰਮੰਤਰ। ਪਾਠ ਨੂੰ ਪਾਸੇ ਛੱਡ ਕੇ, ਜੇ ਪਾਠ ਤੁਹਾਡੇ ਕੋਲ ਟਾਈਮ ਹੈਗਾ ਤਾਂ ਕਰ ਲਓ, ਬਟ ਮੈਂ ਤਾਂ ਇਹੀ ਰਿਕਵੈਸਟ ਕਰੂੰਗਾ, ਜੇ ਪਰਮਾਤਮਾ ਨਾਲ ਪ੍ਰੇਮ ਪਿਆਰ ਹੈਗਾ ਫਿਰ ਪਾਠ ਕਰਨ ਦਾ ਫਾਇਦਾ। ਜੇ ਉਹ ਲੈਵਲ ਹੈਗਾ, ਮੈਂਟਲ ਲੈਵਲ ਹੈਗਾ ਉਹ ਸ਼ਬਦਾਂ ਨੂੰ ਸਮਝਣ ਦਾ, ਆਪਦੀ ਜ਼ਿੰਦਗੀ 'ਚ ਢਾਲਣ ਦਾ, ਕਿਉਂਕਿ ਪਰਮਾਤਮਾ ਨਾਲ ਪ੍ਰੀਤ ਹੈਗੀ ਆ ਤਾਂ ਹੀ ਆਪਾਂ ਉਹਨਾਂ ਦੇ ਸ਼ਬਦਾਂ ਨੂੰ ਆਪਦੀ ਜ਼ਿੰਦਗੀ 'ਚ ਢਾਲਾਂਗੇ, ਕਾਮ ਕ੍ਰੋਧ ਵਾਸਨਾ ਨੂੰ। ਜੇ ਪ੍ਰੇਮ ਪਿਆਰ ਹੈ ਨਹੀਂ ਗਾ ਤਾਂ ਪਾਠ ਕਰਕੇ ਛੱਡ ਦਾਂਗੇ, ਡਿਊਟੀ ਨਿਭਾ ਕੇ ਛੱਡ ਦਾਂਗੇ, ਕਾਮ ਕ੍ਰੋਧ ਨਹੀਂ ਛੱਡਿਆ ਜਾਣਾ। ਕਾਮ ਕ੍ਰੋਧ ਆਪੇ ਛੱਡਿਆ ਜਾਊਗਾ। ਜਿੰਨੇ ਮਰਜ਼ੀ ਤੁਹਾਡੇ 'ਚ ਔਗਣ ਆ, ਤੁਸੀਂ ਨਾਮ ਜਪ ਸਟਾਰਟ ਕਰੋ, ਔਗਣ ਆਪੇ ਖਤਮ ਹੋ ਜਾਣਗੇ, ਆਪੇ ਹੀ ਖਤਮ ਹੋ ਜਾਣਗੇ, ਤੁਸੀਂ ਆਪ ਨੋਟ ਕਰੋਗੇ। ਸੋ ਇਹੀ ਤੁਹਾਨੂੰ ਰਿਕਵੈਸਟ ਆ ਮੇਰੀ ਉਹ ਭੈਣੋ, ਪੰਜਾਬ ਦੀਆਂ ਭੈਣੋ, ਤੁਸੀਂ ਇੱਕ ਬਿਹਤਰ ਜ਼ਿੰਦਗੀ ਕਰ ਲਓਗੇ, ਤੁਹਾਡਾ ਮੈਂਟਲ ਲੈਵਲ ਬਹੁਤ ਅੱਗੇ ਜਾ ਵੜੂਗਾ ਜੇ ਤੁਸੀਂ ਵਾਹਿਗੁਰੂ ਜੀ ਦਾ ਗੁਰਮੰਤਰ ਸਟਾਰਟ ਕਰਤਾ ਤੇ ਪਰਮਾਤਮਾ ਨੂੰ ਇਸ ਜੀਵਨ ਵਿੱਚ ਪਾ ਲਓਗੇ ਤੁਸੀਂ। ਸਤਿ ਸ਼੍ਰੀ ਅਕਾਲ।